Sanjhi Soch TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਕਮਲਪਾਲ ਸਿੰਘ ਤੇ ਰੁਖ ਕਰਦੇ ਹਾਂ ਵੱਡੀ ਖਬਰ ਦਾ। ਇਸ ਵੇਲੇ 328 ਪਾਵਨ ਸਰੂਪਾਂ ਦਾ ਮਾਮਲਾ ਤੂਲ ਫੜ ਚੁੱਕਿਆ ਹੈ ਤੇ ਜਿਸ ਦੇ ਵਿੱਚ CM ਭਗਵੰਤ ਸਿੰਘ ਦੇ ਮਾਨ ਦੇ ਜੋ ਬਿਆਨ ਨੇ, ਉਹਦੇ ਨਾਲ ਦੂਜੇ ਪਾਸੇ ਵਿੱਤ ਮੰਤਰੀ harpal singh cheema ਦੇ ਜੋ ਬਿਆਨ ਨੇ, ਉਹ ਆਪਸ ਦੇ ਵਿੱਚ ਮੈਚ ਨਹੀਂ ਹੋ ਰਹੇ ਜਾਂ ਕਹਿ ਲਈਏ ਕਿ ਰਲਗੱਡ ਨਹੀਂ ਹੁੰਦੇ ਪਏ, ਜਿਸ ਕਰਕੇ aam aadmi party ਦੇ ਉੱਤੇ ਸਵਾਲ ਖੜੇ ਹੋਣੇ ਸ਼ੁਰੂ ਹੋ ਚੁੱਕੇ ਨੇ।
ਨਵਾਂ ਸ਼ਹਿਰ ਜ਼ਿਲ੍ਹੇ 'ਚ ਜਿਹੜੀ SIT ਬਣਾਈ ਹੈ, ਗੁਰੂ ਸਾਹਿਬ ਦੀ ਜਿਹੜੇ ਸਰੂਪ ਮਿਲ ਹੀ ਨਹੀਂ ਰਹੇ, ਪਤਾ ਹੀ ਨਹੀਂ ਕਿ ਕਿੱਧਰ ਗਏ, ਕੋਈ ਰਿਕਾਰਡ ਹੀ ਹੈ ਨਹੀਂ ਕਿ ਕਿਹਨੂੰ ਦੇਤੇ, ਲਾਪਤਾ ਨੇ, ਚੋਰੀ ਹੋ ਗਏ ਜਾਂ ਕਿੱਥੇ ਨੇ। ਉਹਦੇ ਵਿੱਚੋਂ ਇੱਕ ਕਿਸੇ ਧਾਰਮਿਕ ਸਥਾਨ ਤੋਂ 169 ਸਰੂਪ ਲੱਭੇ ਨੇ, ਜਿਹਦੇ ਚੋਂ 149 ਸਰੂਪ ਜਿਹੜੇ ਨੇ, 139 ਸਰੂਪ ਇਹੋ ਜਿਹੇ ਨੇ ਜਿਨ੍ਹਾਂ ਦਾ ਕੋਈ ਰਿਕਾਰਡ ਨਹੀਂ, ਕੋਈ ਕਾਗਜ਼ ਨਹੀਂ, ਕੁਝ ਨਹੀਂ ਹੈਗਾ। ਸਿਰਫ 30 ਸਰੂਪ ਨੇ ਇਹੋ ਜਿਹੇ ਜਿਹੜੇ ਹੈਗੇ, ਉਹਨਾਂ ਦਾ ਪਰਚੀਆਂ ਹੈਗੀਆਂ ਉਹਨਾਂ ਕੋਲੇ, ਪਰ ਉਹ ਕਿਸੇ ਹੋਰ ਗੁਰਦੁਆਰਾ ਸਾਹਿਬ ਨੂੰ ਇਸ਼ੂ ਹੋਏ ਹੋਏ ਨੇ, ਉੱਥੋਂ ਉਹ ਉੱਥੇ ਲੈ ਆਏ। ਦੋ ਗੁਰਦੁਆਰਾ ਸਾਹਿਬ ਦੇ ਨਾਂ ਤੇ 30 ਸਰੂਪ ਨੇ। 139 ਸਰੂਪ ਇਹੋ ਜਿਹੇ ਨੇ ਗੁਰੂ ਸਾਹਿਬ ਦੇ ਜਿਨ੍ਹਾਂ ਦਾ ਕੋਈ ਰਿਕਾਰਡ ਨਹੀਂ, ਨਾ ਸ਼੍ਰੋਮਣੀ ਕਮੇਟੀ ਕੋਲੇ, ਨਾ।
ਮੈਡਮ, ਜ਼ੂਮ ਕਰ ਲਓ ਥੋੜਾ ਜਿਹਾ। ਉਧਰ ਬਾਈਕ ਰੱਖਣਾ ਅਭੀ ਰੱਖ ਦੋ ਮੈਡਮ।
ਹਾਂਜੀ ਸਰ।
ਉੱਪਰ ਰੱਖ ਥੋੜਾ, ਉੱਪਰ।
ਜੀ ਸਰ।
ਥੋੜਾ ਮੈਡਮ ਮੋਬਾਈਲ ਪਿੱਛੇ।
ਇੱਕ ਮਿੰਟ ਸਰ, ਕਿਉਂ?
ਹਾਂਜੀ ਸਰ।
ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਪਿਛਲੇ ਕਾਫੀ ਲੰਬੇ ਸਮੇਂ ਤੋਂ ਪੰਜਾਬ ਦੇ ਅੰਦਰ ਜਿਹੜੇ 328 ਪਾਵਨ ਪਵਿੱਤਰ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਲਾਪਤਾ ਸੀਗੇ, ਉਸ ਨੂੰ ਲੈ ਕੇ ਸਾਰੀ ਸੰਗਤ ਜਿਹੜੀ ਆ ਉਹਦੇ ਅੰਦਰ ਬਹੁਤ ਹੀ ਬੇਚੈਨੀ ਪਾਈ ਜਾਂਦੀ ਸੀ ਔਰ ਸੰਗਤ ਦੀ ਆਸਥਾ ਸੀ ਕਿ ਉਹ 328 ਸਰੂਪ ਨੇ ਜਿਹੜੇ ਉਹ ਲੱਭੇ ਜਾਣ, ਉਹਨਾਂ ਬਾਰੇ ਪਤਾ ਕੀਤਾ ਜਾਵੇ ਵੀ ਕਿੱਥੇ ਨੇਗੇ ਔਰ ਸੁਰੱਖਿਅਤ ਹੱਥਾਂ ਵਿੱਚ ਰਹਿਣ। ਸੋ ਉਸ ਨੂੰ ਲੈ ਕੇ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਦੁਆਰਾ, ਸਾਡੀ aam aadmi party ਦੀ ਸਰਕਾਰ ਦੁਆਰਾ ਇੱਕ ਜਿਹੜੀ ਜਾਂਚ ਆ ਉਹ ਚੱਲ ਰਹੀ ਸੀਗੀ ਔਰ ਜਾਂਚ ਦੇ ਦੌਰਾਨ ਜਦੋਂ ਉਹ ਜਾਂਚ ਚੱਲਦੀ ਹੋਈ ਕਿਸੇ ਨੇ ਇੱਥੇ ਰਸੋਖਾਨਾ ਜਿਹੜਾ ਕਿ ਧੰਨ ਧੰਨ ਹਜੂਰ ਸ੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੇ ਸਥਾਨ ਤੇ ਉਹ ਪਹੁੰਚੀ ਤਾਂ ਉਹਨਾਂ ਨੂੰ ਜਿਹੜਾ ਹੈਗਾ 159 ਸਰੂਪਾਂ ਬਾਰੇ ਦੱਸਿਆ ਗਿਆ, ਪਰ ਲੇਕਿਨ ਉਹ ਜਾਂਚ ਜਿਹੜੀ ਆ ਪੂਰੀ ਤਰ੍ਹਾਂ ਹੋ ਚੁੱਕੀ ਆ, ਕੋਈ ਵੀ ਕਿਸੇ ਕਿਸਮ ਦਾ ਜਿਹੜਾ ਨਹੀਂ ਗਲਤ ਮਿਲਿਆ ਔਰ ਰਿਕਾਰਡ ਜਿਹੜਾ ਸੀਗਾ ਉਹ ਸ੍ਰੀ ਨਾਭ ਕਮਲ ਸਾਹਿਬ ਜੀ ਦਾ ਸਾਰਾ ਦਰੁਸਤ ਪਾਇਆ ਗਿਆ ਔਰ ਕਿਸੇ ਵੀ ਕਿਸਮ ਦੀ ਮੁਕੱਦਮਾ ਜਾਂ ਕੋਈ ਹੋਰ ਜਿਹੜਾ ਉਹ ਪ੍ਰਬੰਧਕ ਕਮੇਟੀ ਦੇ ਖਿਲਾਫ ਨਾ ਪਹਿਲਾਂ ਦਰਜ ਸੀ ਨਾ ਹੁਣ ਦਰਜ ਆ। ਸੋ ਸਾਰਾ ਰਿਕਾਰਡ ਜਿਹੜਾ ਦਰੁਸਤ ਪਾਇਆ ਗਿਆ। ਸੋ ਬਹੁਤ ਜਲਦ ਜਿਹੜਾ ਹੈਗਾ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੀ ਆਉਣਗੇ। ਸੋ ਮੈਂ ਸਾਰਿਆਂ ਦਾ
ਤੇ ਇਹ ਵੀ ਦੇਖਿਆ ਜਾਵੇ ਤਾਂ ਪੰਜਾਬ ਸਰਕਾਰ ਇੱਕ ਵਾਰ ਫਿਰ ਆਪਣੇ ਯੂ ਟਰਨ ਨੂੰ ਲੈ ਕੇ ਗੰਭੀਰ ਵਿਵਾਦਾਂ ਦੇ ਵਿੱਚ ਫਸਦੀ ਨਜ਼ਰ ਆ ਰਹੀ ਹੈ। ਇਸ ਵਾਰ ਮਾਮਲਾ ਸਿਰਫ ਸਿਆਸੀ ਨਹੀਂ ਹੈ, ਸਗੋਂ ਧਾਰਮਿਕ ਭਾਵਨਾਵਾਂ ਦੇ ਨਾਲ ਸਿੱਧਾ ਜੁੜਿਆ ਹੋਇਆ ਹੈ, ਜਿਸ ਕਰਕੇ ਲੋਕਾਂ ਦੇ ਵਿੱਚ ਗੁੱਸਾ ਤੇ ਬੇਚੈਨੀ ਵੀ ਵਧ ਰਹੀ ਹੈ। ਪਾਵਨ ਸਰੂਪਾਂ ਦੇ ਮਾਮਲੇ ਵਿੱਚ ਸਰਕਾਰ ਦੇ ਦੋ ਮਹੱਤਵਪੂਰਨ ਚਿਹਰਿਆਂ ਦੇ ਵੱਲੋਂ ਜਿਹੜੇ ਵੱਖ-ਵੱਖ ਬਿਆਨ ਨੇ, ਉਹ ਸਿਰਫ ਸਿਆਸੀ ਹਲਚਲ ਹੀ ਪੈਦਾ ਨਹੀਂ ਕਰ ਰਹੇ, ਸਗੋਂ ਸਰਕਾਰ ਦੀ ਨੀਤੀ ਉੱਤੇ ਵੀ ਸਵਾਲ ਖੜੇ ਕਰ ਰਹੇ ਨੇ। ਇਸ ਸਾਰੇ ਘਟਨਾਕ੍ਰਮ ਤੋਂ ਬਾਅਦ ਕਈ ਗੰਭੀਰ ਸਵਾਲ ਖੜੇ ਹੋ ਰਹੇ ਨੇ ਕਿ ਕੀ ਸਰਕਾਰ ਦੇ ਵੱਲੋਂ ਬਣਾਈ ਗਈ ਜੋ SIT ਹੈ, ਉਹਨੇ ਮੁੱਖ ਮੰਤਰੀ ਨੂੰ ਗਲਤ ਜਾਂ ਫਿਰ ਅਧੂਰੀ ਜਾਣਕਾਰੀ ਦਿੱਤੀ ਹੈ, ਜਾਂ ਫਿਰ ਮਾਘੀ ਮੇਲੇ ਵਰਗੇ ਧਾਰਮਿਕ ਮੌਕੇ ਉੱਤੇ ਸੰਗਤ ਦੇ ਸਾਹਮਣੇ ਗਲਤ ਦਾਅਵਾ ਕੀਤਾ ਗਿਆ ਹੈ ਮੁੱਖ ਮੰਤਰੀ ਦੇ ਵੱਲੋਂ, ਜਾਂ ਫਿਰ ਕੀ ਰਾਜਾ ਸਾਹਿਬ ਵਿਖੇ ਸੰਗਤ ਦੇ ਵਿਰੋਧ ਤੋਂ ਬਾਅਦ ਸਰਕਾਰ ਨੇ ਆਪਣਾ ਰੁਖ ਬਦਲ ਲਿਆ, ਯਾਨੀ ਕਿ ਯੂ ਟਰਨ ਲੈ ਲਿਆ। ਅਤੇ ਸਭ ਤੋਂ ਵੱਡਾ ਸਵਾਲ ਇਹ ਹੈ, ਸੱਚ ਆਖਰ ਹੈ ਕਿੱਥੇ, ਮੁੱਖ ਮੰਤਰੀ ਜਾਂ ਫਿਰ ਵਿੱਤ ਮੰਤਰੀ? ਦਰਅਸਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਮਾਘੀ ਮੇਲੇ ਦੇ ਪਵਿੱਤਰ ਮੌਕੇ ਦੇ ਉੱਤੇ ਸੰਗਤ ਨੂੰ ਸੰਬੋਧਨ ਕੀਤਾ ਸੀ ਤੇ ਜਿਹਦੇ ਵਿੱਚ ਇਹ ਵੱਡਾ ਦਾਅਵਾ ਕੀਤਾ ਗਿਆ ਕਿ ਕੁਝ ਪਾਵਨ ਸਰੂਪ ਜੋ ਰਾਜਾ ਸਾਹਿਬ ਨਾਵ ਕਮਲ ਬੰਗਾ ਦੇ ਵਿੱਚ ਉੱਥੋਂ ਮਿਲੇ ਨੇ, ਪਰ ਇਸ ਦੇ ਉਲਟ ਵਿੱਤ ਮੰਤਰੀ harpal singh cheema ਦੇ ਵੱਲੋਂ ਇਸ ਪੂਰੇ ਮਾਮਲੇ ਦੇ ਵਿੱਚ ਸਾਰਿਆਂ ਨੂੰ ਕਲੀਨ ਚਿੱਟ ਦੇ ਦਿੱਤੀ ਗਈ। ਇੱਕੋ ਸਰਕਾਰ ਦੇ ਦੋ ਵੱਡੇ ਨੇਤਾ ਜੋ ਕਿ ਮੁੱਖ ਮੰਤਰੀ ਨੇ ਔਰ ਵਿੱਤ ਮੰਤਰੀ ਨੇ, ਉਹਨਾਂ ਦੇ ਇਹ ਵੱਖ-ਵੱਖ ਬਿਆਨ ਲੋਕਾਂ ਨੂੰ ਉਲਝਣ ਦੇ ਵਿੱਚ ਪਾ ਰਹੇ ਨੇ ਤੇ ਫਿਰ ਇਹ ਭਾਵ ਪੈਦਾ ਕਰ ਰਹੇ ਨੇ ਕਿ ਕਿਤੇ ਸੱਚ ਨੂੰ ਛੁਪਾਉਣ ਦੀ ਕੋਸ਼ਿਸ਼ ਤਾਂ ਨਹੀਂ ਕੀਤੀ ਜਾ ਰਹੀ, ਮੁੱਖ ਮੰਤਰੀ ਝੂਠ ਤਾਂ ਨਹੀਂ ਬੋਲ ਰਹੇ, ਜਾਂ ਵਿੱਤ ਮੰਤਰੀ ਕਿਤੇ ਨਾ ਕਿਤੇ ਆਪਣੇ ਬਿਆਨ ਤੋਂ ਪਾਸੇ ਤਾਂ ਨਹੀਂ ਹਟ ਗਏ। ਇਹ ਸਾਰੀਆਂ ਗੱਲਾਂ ਆਪਸ ਦੇ ਵਿੱਚ ਟਕਰਾਅ ਪੈਦਾ ਕਰ ਰਹੀਆਂ ਨੇ ਕਿ ਜਿੱਥੇ ਦੇਖਿਆ ਜਾਵੇ ਤਾਂ ਇਸ ਵੇਲੇ ਵਿੱਤ ਮੰਤਰੀ ਤੇ ਮੁੱਖ ਮੰਤਰੀ ਦੋਹਾਂ ਦੇ ਵਿਚਾਲੇ ਇੱਕ ਖਿੱਚਾਤਣੀ ਲਗਭਗ ਬਣ ਗਈ ਹੈ, ਜਿਸ ਦੇ ਨਾਲ ਦੋਹਾਂ ਦੇ ਬਿਆਨ ਜਿਹੜੇ ਨੇ ਉਹ ਪਹਿਲਾਂ ਰਲ ਨਹੀਂ ਰਹੇ ਤੇ ਹੁਣ ਆਪਸੀ ਦਵੰਦ ਜਿਹੜਾ ਉਹ ਪੈਦਾ ਹੁੰਦਾ ਜਾ ਰਿਹਾ ਤੇ ਲੋਕ ਖੁਦ ਇਸ ਗੱਲ ਨੂੰ ਲੈ ਕੇ ਉਲਝਣ ਦੇ ਵਿੱਚ ਆ ਚੁੱਕੇ ਨੇ। ਇਸ ਵਿਰੋਧ ਦੇ ਨਾਲ ਵਿਰੋਧੀਆਂ ਨੇ ਆਪ ਸਰਕਾਰ ਨੂੰ ਨਿਸ਼ਾਨੇ ਉੱਤੇ ਲੈ ਲਿਆ ਤੇ ਸਰਕਾਰ ਦੇ ਫੈਸਲਿਆਂ ਉੱਤੇ ਵੀ ਸਵਾਲ ਖੜੇ ਹੋ ਰਹੇ ਨੇ ਤੇ ਵਿਰੋਧੀ ਪਾਰਟੀਆਂ ਦਾ ਦੋਸ਼ ਹੈ ਕਿ ਆਪ ਸਰਕਾਰ ਜਿਹੜੀ ਹੈ ਉਹ ਧਰਮ ਦੇ ਨਾਲ ਜੁੜੇ ਮਾਮਲਿਆਂ ਨੂੰ ਵੀ ਸਿਆਸਤ ਦੇ ਲਈ ਵਰਤ ਰਹੀ ਹੈ। ਤੇ ਇਹ ਵੀ ਯਾਦ ਦਿਵਾਇਆ ਜਾ ਰਿਹਾ ਹੈ ਕਿ ਇਹ ਪਹਿਲੀ ਵਾਰ ਨਹੀਂ ਹੈ ਜਦੋਂ ਸਰਕਾਰ ਨੇ ਯੂ ਟਰਨ ਲਿਆ ਜਾਂ ਸਰਕਾਰ ਆਪਣੇ ਦਾਅਵੇ ਕਰਕੇ ਉਹਨਾਂ ਤੋਂ ਮੁੱਕਰ ਗਈ ਹੈ ਤੇ ਜਾਂ ਫਿਰ ਉਹਨਾਂ ਦੇ ਦਾਅਵਿਆਂ ਦੇ ਵਿੱਚ ਫਰਕ ਪੈ ਗਿਆ। ਗੈਂਗਸਟਰ ਜਿਹੜਾ ਗੋਲਡੀ ਬਰਾੜ ਸੀ, ਇਸ ਤੋਂ ਪਹਿਲਾਂ ਜਿਹੜਾ ਗੱਲ ਹੋਈ ਹੈ ਉਹ ਗੋਲਡੀ ਬਰਾੜ ਦੀ ਗ੍ਰਿਫਤਾਰੀ ਨਾਲ ਹੋਈ ਹੈ, ਜਦੋਂ ਕਿ ਉਹਦਾ ਕਿਹਾ ਗਿਆ ਸੀ ਕਿ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਦੋਂ ਕਿ ਮੁੱਖ ਮੰਤਰੀ ਨੇ ਗੁਜਰਾਤ ਤੋਂ ਆ ਕੇ ਬਾਅਦ ਵਿੱਚ ਯੂ ਟਰਨ ਲੈ ਲਿਆ। ਉਸੇ ਢੰਗ ਦੇ ਨਾਲ ਇਸ ਤੋਂ ਪਹਿਲਾਂ BMW plant ਦਾ ਮਾਮਲਾ ਵੀ ਸਾਹਮਣੇ ਆ ਚੁੱਕਿਆ ਹੈ, ਜਿੱਥੇ ਸਰਕਾਰ ਨੇ ਪਹਿਲਾਂ ਹੀ ਆਪਣੇ ਬਿਆਨਾਂ ਤੋਂ ਉਹਦੇ ਵਿੱਚ ਵੀ ਪਲਟ ਚੁੱਕੀ ਹੈ।
ਹੁਣ ਮਾਮਲਾ ਹੈ 328 ਪਾਵਨ ਸਰੂਪਾਂ ਦਾ, ਜਿਸ ਦੇ ਵਿੱਚ ਸਰਕਾਰ ਨੇ ਵੱਡੇ ਦਾਅਵੇ ਕੀਤੇ ਔਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਤਲਬ ਵੀ ਕੀਤਾ ਗਿਆ, ਜਿਸ ਦੇ ਵਿੱਚ ਪਰ ਇਹ ਬੇਸ਼ੱਕ ਉਸ ਦਾ ਮਾਮਲਾ ਨਹੀਂ ਸੀ ਕਿਉਂਕਿ ਉਹਦੇ ਵਿੱਚ ਗੋਲਕ ਦੇ ਵਿੱਚ ਪੈਸੇ ਪਾਏ ਜਾਣ ਦੇ ਮਾਮਲੇ ਨੂੰ ਲੈ ਕੇ ਹੋਇਆ, ਪਰ ਐਸਜੀਪੀਸੀ ਨੂੰ ਮੁੱਖ ਮੰਤਰੀ ਸਾਹਿਬ ਨੇ ਨਿਸ਼ਾਨੇ ਉੱਤੇ ਰੱਖਿਆ ਤੇ ਉਹਨਾਂ ਦੇ ਬਾਬਤ ਕਾਫੀ ਗੱਲਾਂ ਜਿਹੜੀਆਂ ਉਹਦੇ ਵਿੱਚ ਬੋਲੀਆਂ ਵੀ ਗਈਆਂ। ਪਰ ਹੁਣ ਜਦੋਂ ਇਹ ਬਿਆਨ ਮੁੱਖ ਮੰਤਰੀ ਤੇ ਔਰ ਵਿੱਤ ਮੰਤਰੀ ਦਾ ਆਪਸ 'ਚ ਨਹੀਂ ਰਲ ਰਿਹਾ, ਤਾਂ ਫਿਰ ਕਿਤੇ ਨਾ ਕਿਤੇ ਵਿਰੋਧੀਆਂ ਨੂੰ ਇਸ ਗੱਲ ਦਾ ਮੌਕਾ ਜ਼ਰੂਰ ਮਿਲ ਗਿਆ ਕਿ ਅਸਲ ਦੇ ਵਿੱਚ ਸੱਚ ਹੈ ਕੀ ਹੈ। ਤੇ ਹੁਣ ਪਾਵਨ ਸਰੂਪਾਂ ਦੇ ਮਾਮਲੇ 'ਚ ਵੀ ਜਿਹੜੇ ਨਵੇਂ ਮੋੜ ਆਏ ਨੇ, ਤਾਂ ਸਰਕਾਰ ਦੀ ਭਰੋਸੇਯੋਗਤਾ ਨੂੰ ਹੋਰ ਵੱਡਾ ਝਟਕਾ ਲੱਗ ਗਿਆ ਤੇ ਜਨਤਾ ਇਹ ਹੁਣ ਅਸਲ 'ਚ ਜਾਣਨਾ ਚਾਹੁੰਦੀ ਹੈ ਕਿ ਧਾਰਮਿਕ ਤੌਰ ਤੇ ਇੰਨੇ ਸੰਵੇਦਨਸ਼ੀਲ ਮਾਮਲੇ ਦੇ ਵਿੱਚ ਸਾਫ਼ ਤੇ ਇੱਕਸਾਰ ਸੱਚ ਕਿਉਂ ਨਹੀਂ ਰੱਖਿਆ ਜਾ ਰਿਹਾ ਜਾਂ ਕਿਉਂ ਸਾਹਮਣੇ ਨਹੀਂ ਆ ਰਿਹਾ। ਸਵਾਲ ਵੱਡਾ ਪੈਦਾ ਹੋ ਗਿਆ ਕਿ ਕੀ ਸਰਕਾਰ ਇਸ ਦੋਹਰੇ ਰਵੱਈਏ ਉੱਤੇ ਸਪਸ਼ਟ ਜਵਾਬ ਦੇਗੀ ਜਾਂ ਫਿਰ ਇਹ ਮਾਮਲਾ ਹੋਰ ਵਿਵਾਦਾਂ ਵਾਂਗ ਧੁੰਦ ਦੇ ਵਿੱਚ ਹੀ ਗੁੰਮ ਹੋ ਜਾਏਗਾ।